ਪਾਣੀਆਂ ਦੇ ਰੌਲੇ ਤੇ punjab ਅਤੇ ਹਰਿਆਣਾ ਜਿੱਥੇ ਆਹਮੋ ਸਾਹਮਣੇ ਹੈ, ਉੱਥੇ ਹੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਮੁੱਖ ਚੇਅਰਮੈਨ ਦੇ ਵੱਲੋਂ ਇੱਕ ਹੋਰ ਅੱਜ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿਰੋਧ ਦੇ ਵਿੱਚ punjab ਸਰਕਾਰ ਦੇ ਵੱਲੋਂ ਇਸ ਮੀਟਿੰਗ ਦਾ ਬਾਈਕਾਟ ਕੀਤਾ ਗਿਆ ਹੈ ਅਤੇ punjab ਸਰਕਾਰ ਨੇ ਇਹ ਅਪੀਲ ਕੀਤੀ ਸੀ ਇਸ ਬੋਰਡ ਨੂੰ ਕਿ ਮੀਟਿੰਗ ਹੈ ਜਿਹੜੀ ਵਿਧਾਨ ਸਭਾ ਸੈਸ਼ਨ ਜੋ ਪੰਜ ਤਰੀਕ ਨੂੰ punjab ਦੇ ਵੱਲੋਂ ਬੁਲਾਇਆ ਗਿਆ, ਉਸ ਤੋਂ ਬਾਅਦ ਕੀਤੀ ਜਾਣੀ ਚਾਹੀਦੀ ਹੈ ਅਤੇ ਸੱਤ ਦਿਨ ਦਾ ਸਮਾਂ ਜੋ ਰੈਗੂਲੇਸ਼ਨ ਉੱਨੀ ਸੌ ਛਿਹੱਤਰ ਦੀ ਧਾਰਾ ਸੱਤ ਹੈ, ਉਸ ਦੇ ਮੁਤਾਬਕ ਇੱਕ ਹਫ਼ਤੇ ਦਾ ਸਮਾਂ ਪਹਿਲਾਂ ਦੇਣਾ ਹੁੰਦਾ, ਨੋਟਿਸ ਦੇਣਾ ਹੁੰਦਾ ਹੈ ਮੀਟਿੰਗ ਸੱਦਣ ਦਾ। ਉਹਨਾਂ ਨਿਯਮਾਂ ਨੂੰ ਛਿੱਕੇ ਟੰਗ ਕੇ ਇਹ ਬੋਰਡ ਦੀ ਮੀਟਿੰਗ ਬੁਲਾਈ ਜਾ ਰਹੀ ਹੈ, ਜਿਸ ਦੇ ਵਿੱਚ punjab ਸਰਕਾਰ ਦੇ ਅਧਿਕਾਰੀ ਸ਼ਾਮਲ ਨਹੀਂ ਹੋ ਸਕਦੇ, ਕਿਉਂਕਿ ਇਸ ਵੇਲੇ ਸਾਰੇ ਅਧਿਕਾਰੀ ਤਿਆਰੀ ਕਰ ਰਹੇ ਨੇ punjab ਸਰਕਾਰ ਦੇ ਵੱਲੋਂ ਵਿਸ਼ੇਸ਼ ਇਜਲਾਸ ਜੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਪਾਣੀ ਵਾਲੇ ਰੌਲੇ ਉੱਤੇ ਬੁਲਾਇਆ ਗਿਆ ਉਸ ਦੀ। ਤਾਂ ਇਸ ਮੀਟਿੰਗ ਨੂੰ ਮੁਲਤਵੀ ਕਰਨ ਦੀ ਮੰਗ punjab ਸਰਕਾਰ ਨੇ ਕੀਤੀ ਸੀ, ਜਿਸ ਨੂੰ ਦਰਕਿਨਾਰ ਕਰਦੇ ਹੋਏ ਜੋ ਬੋਰਡ ਹੈ ਉਸ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਕੋਈ ਵੱਡਾ ਫੈਸਲਾ ਕੀਤਾ ਜਾ ਸਕਦਾ ਹੈ। punjab ਨੂੰ ਮੁੜ ਤੋਂ ਨਿਰਦੇਸ਼ ਦਿੱਤੇ ਜਾ ਸਕਦੇ ਹੈ ਪਾਣੀ ਹਰਿਆਣੇ ਨੂੰ ਜੋ ਪਚਾਸੀ ਸੌ ਕਿਊਸਿਕ ਦੇਣ ਦੇ ਦੁਬਾਰਾ। ਤਾਂ ਇਸ ਮਸਲੇ ਦੇ ਉੱਤੇ punjab ਦੇ ਮੁੱਖ ਮੰਤਰੀ Bhagwantmann ਅੱਜ ਵੀ ਇੱਕ ਪ੍ਰੋਗਰਾਮ ਦੇ ਵਿੱਚ ਪਹੁੰਚੇ ਸੀ, ਸਪਸ਼ਟ ਕਰ ਚੁੱਕੇ ਨੇ ਕਿ ਹਰਿਆਣੇ ਨੇ ਨਵਾਂ ਪੰਗਾ ਖੜ੍ਹਾ ਕਰ ਦਿੱਤਾ ਹੈ ਅਤੇ ਸਾਡੇ ਕੋਲ ਜਦੋਂ ਪਾਣੀ ਵਾਧੂ ਹੈ ਹੀ ਨਹੀਂ, ਫਿਰ ਦਈਏ ਕਿੱਥੋਂ? ਜਦਕਿ ਹਰਿਆਣਾ ਦੇ ਵਿੱਚ ਅੱਜ ਸਾਰੀਆਂ ਜੋ ਪਾਰਟੀਆਂ ਨੇ ਉਹਨਾਂ ਦੀ ਸਰਬ ਪਾਰਟੀ ਬੈਠਕ ਹੋਈ ਹੈ, ਜਿਸ ਦੇ ਵਿੱਚ punjab ਦੇ ਮੁੱਖ ਮੰਤਰੀ Bhagwantmann ਤੇ ਸਿੱਧੇ ਤੌਰ ਤੇ ਹਮਲਾਵਰ ਹੁੰਦੇ ਹਰਿਆਣਾ ਦੇ ਲੀਡਰ ਦਿਖਾਈ ਦਿੱਤੇ ਨੇ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਮੁੱਖ ਮੰਤਰੀ Bhagwantmann ਦੇ ਉੱਤੇ ਸਿੱਧੇ ਤੌਰ ਤੇ ਲੋਕਾਂ ਦੇ ਵਿੱਚ ਭਾਈਚਾਰਕ ਸਾਂਝ ਪਾੜਨ ਪਾਉਣ ਦੇ ਇਲਜ਼ਾਮ ਲਾਏ ਨੇ। ਨਾਲ ਹੀ ਉਹਨਾਂ ਆਖਿਆ ਕਿ ਦੇਸ਼ ਦਾ ਪਾਣੀ ਹੈ, ਇਕੱਲੇ punjab ਦਾ ਨਹੀਂ ਹੈ। ਤਾਂ ਇਸ ਮਸਲੇ ਦੇ ਉੱਤੇ ਸਿਆਸਤ ਪੂਰੀ ਗਰਮਾਈ ਹੋਈ ਹੈ। ਉੱਥੇ ਹੀ ਵੱਖੋ-ਵੱਖ ਲੀਡਰਾਂ ਦੇ ਵੱਲੋਂ ਇਸ ਤੇ ਵੱਖੋ-ਵੱਖ ਬਿਆਨ ਦਿੱਤੇ ਜਾ ਰਹੇ ਹੈ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਦੇ ਵੱਲੋਂ ਅੱਜ ਜੋ ਬੈਠਕ ਬੁਲਾਈ ਗਈ ਹੈ, punjab ਸਰਕਾਰ ਇਸ ਦੇ ਵਿੱਚ ਨਹੀਂ ਗਈ ਤੇ ਇਸ ਤੋਂ ਬਾਅਦ ਬਾਕੀ ਸੂਬਿਆਂ ਦੇ ਅਧਿਕਾਰੀ ਇਸ ਦੇ ਵਿੱਚ ਸ਼ਾਮਲ ਨੇ। ਬੀਬੀਐਮਬੀ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਦੀ ਅਗਵਾਈ ਅਧੀਨ ਜੋ ਬੈਠਕ ਹੋ ਰਹੀ ਹੈ, ਇਸ ਦਾ ਕੀ ਸਿੱਟਾ ਨਿਕਲਦਾ ਹੈ, ਕੀ ਨਵੇਂ ਦਿਸ਼ਾ ਨਿਰਦੇਸ਼ ਇਸ ਬੋਰਡ ਦੀ ਬੈਠਕ ਤੋਂ ਬਾਅਦ ਦਿੱਤੇ ਜਾਂਦੇ ਹੈ ਜਾਂ ਉਹਨਾਂ ਨੂੰ ਮੰਨਿਆ ਜਾਂਦਾ ਹੈ punjab ਦੇ ਵੱਲੋਂ ਜਾਂ ਫਿਰ ਨਹੀਂ, ਇਸ ਤੇ ਵੀ ਨਜ਼ਰ ਬਣੀ ਰਹੇਗੀ। ਤੁਸੀਂ ਦੇਖਦੇ ਰਹੋ Punjabi News Corner.